ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ DR.JATINDER SINGH ਮੱਟੂ। ਅੱਜ ਅਸੀਂ ਜ਼ਿਲ੍ਹਾ Patiala ਦੇ ਹਲਕਾ ਸ਼ੁਤਰਾਣਾ ਦੇ ਪਿੰਡ ਬੇਲੂਮਾਜਰੇ ਚ ਹਾਂ।
ਮੁੰਡਾ ਖੇੜਾ ਜੀ, ਮੁੰਡਾ।
ਮੁੰਡਾ ਖੇੜਾ, ਬੇਲੂਮਾਜਰਾ ਵੀ ਹੈ। ਮੁੰਡਾ ਖੇੜਾ, ਬੇਲੂਮਾਜਰਾ। ਓਕੇ, ਬੋਰਡ ਤੁਹਾਡੇ ਬੇਲੂਮਾਜਰੇ ਦੇ ਲੱਗੇ ਹੋਏ ਨੇ ਨਾ। ਬੇਲੂਮਾਜਰੇ ਦੇ ਵਿੱਚ ਸਾਡੇ, ਇੱਕ ਮਿੰਟ ਬੀਬੀ, ਅਸੀਂ ਆਪਣੇ ਜਿਹੜੀ ਮਨਰੇਗਾ ਵਰਕਰਾਂ ਦੇ ਨਾਲ ਉਹਨਾਂ ਦਾ ਹਾਲ ਚਾਲ ਪੁੱਛਣ, ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਨ, ਉਹ ਕਿੱਦਾਂ ਦੀ ਜ਼ਿੰਦਗੀ ਬਸਰ ਕਰ ਰਹੇ ਨੇ ਸਾਡੇ ਮਜ਼ਦੂਰ, ਸਾਡਾ ਮਜ਼ਦੂਰ ਜਮਾਤ, ਸਾਡੇ ਗਰੀਬ ਲੋਕ। ਮੈਨੂੰ ਅਕਸਰ ਰਹਿੰਦਾ ਹੁੰਦਾ ਕਿ ਮੈਂ ਜਾ ਕੇ ਕੋਲ ਬੈਠ ਕੇ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਾਂ, ਔਰ ਮੈਂ ਅਕਸਰ ਸੁਣਦਾ ਵੀ ਰਹਿਣਾ। ਫਿਰ ਉਹਨਾਂ ਦੇ ਹੱਲ ਲਈ ਅਸੀਂ ਸਰਕਾਰ ਤੱਕ ਵੀ ਅਪਰੋਚ ਕਰਦੇ ਰਹਿੰਦੇ ਹਾਂ। ਸੋ ਬੇਲੂਮਾਜਰਾ ਮੁੰਡਾ ਖੇੜਾ ਪਿੰਡ ਦੇ ਵਿੱਚ ਅਸੀਂ ਇੱਥੇ ਹੈਗੇ ਹਾਂ ਸ਼ੁਤਰਾਣੇ ਦੇ ਵਿੱਚ। ਤਾਂ ਮੈਨੂੰ ਬੜੀ ਹੈਰਾਨੀ ਹੋਈ ਹੈ ਕਿ ਬਦਲਾਅ ਵਾਲੀ ਸਰਕਾਰ ਆਈ ਨੂੰ 3.5 ਸਾਲ ਦੇ ਕਰੀਬ ਸਮਾਂ ਹੋ ਗਿਆ ਤੇ ਲੇਕਿਨ ਅੱਜ ਇਹ ਗਰੀਬ ਲੋਕ ਟੁੱਟੀਆਂ ਸੜਕਾਂ ਦੇ ਉੱਤੋਂ ਦੀ ਜਾ ਰਹੇ ਨੇ, ਕਿਉਂਕਿ ਮੈਂ ਖੁਦ ਆਇਆ ਕਕਰਾਲੇ ਤੋਂ ਚੁਪਕੀ ਨੂੰ। ਕਕਰਾਲੇ ਤੋਂ ਚੁਪਕੀ ਨੂੰ ਇਹ ਰਸਤਾ ਘੱਟੋ ਘੱਟ ਗੋਡੇ ਗੋਡੇ ਡਹਿਕੇ ਨੇ, ਪਾਣੀ ਭਰਿਆ ਖੜਿਆ ਤੇ ਬਹੁਤ ਕੱਚਾ ਰਸਤਾ ਅੱਗੇ, ਮਤਲਬ ਪੱਕੀ ਸੜਕ ਵੀ ਨਹੀਂ, ਸੜਕਾਂ ਦਾ ਬੁਰਾ ਹਾਲ ਹੈ। ਔਰ ਮੈਨੂੰ ਹੋਰ ਜਾਣ ਕੇ ਹੈਰਾਨੀ ਹੋਈ ਹੈ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਨਹੀਂ ਔਰ ਇਸ ਸਰਕਾਰ ਨੂੰ ਵੀ ਆਈ ਨੂੰ 3.5 ਸਾਲ ਹੋ ਗਏ, ਲੇਕਿਨ ਇਹਨਾਂ ਦੇ ਪਿੰਡ ਕੋਈ ਬੱਸ ਤੱਕ ਦਾ ਬੰਦੋਬਸਤ ਨਹੀਂ ਹੈਗਾ। ਲੋਕ ਧੱਕੇ ਖਾਂਦੇ, ਗਰੀਬ ਲੋਕ ਡਿੱਗਦੇ ਪੈਂਦੇ, ਕੋਈ ਸਾਈਕਲ ਤੇ ਜਾ ਰਿਹਾ, ਕੋਈ ਤੁਰਿਆ ਜਾ ਰਿਹਾ। ਆਹ ਮੀਂਹ ਦੇ ਵਿੱਚ ਜੇ ਕਿਸੇ ਨੇ ਆਪਣੀ ਰਿਸ਼ਤੇਦਾਰੀ 'ਚ ਜਾਣਾ ਜਾਂ ਦਵਾਈ ਲੈਣ ਜਾਣਾ ਕਿਸੇ ਪਾਸੇ ਪਟਿਆਲੇ ਜਾਣਾ, ਕਿਉਂਕਿ ਹਸਪਤਾਲ ਤਾਂ ਉਰੇ ਹੈ ਨਹੀਂ, ਜੇ ਹੈਗੇ ਨੇ ਤਾਂ ਉੱਥੇ ਡਾਕਟਰ ਨਹੀਂ। ਤਾਂ ਇਹਨਾਂ ਲੋਕਾਂ ਨੇ ਜਦੋਂ ਕਿਤੇ ਹਸਪਤਾਲ 'ਚ ਕੋਈ ਦਵਾਈ ਬੂਟੀ ਲੈਣ ਆਪਣੇ ਬੱਚੇ ਨੂੰ ਲੈ ਕੇ ਜਾਣਾ ਜਾਂ ਖੁਦ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਨੇ ਬਜ਼ੁਰਗਾਂ ਨੇ ਜਾਣਾ, ਤਾਂ ਉਹ ਵੀ ਘੱਟੋ ਘੱਟ ਚੀਕ ਦੇ ਵਿੱਚ ਲਿਬੜ ਕੇ ਜਾਣਗੇ ਪਹਿਲਾਂ, ਜੇ ਮੀਂਹ ਪੈਂਦੇ 'ਚ ਜਾਣਗੇ। ਤਾਂ ਬੜੀ ਸ਼ਰਮ ਦੀ ਗੱਲ ਹੈ ਪੰਜਾਬ ਸਰਕਾਰ ਦੇ ਲਈ, ਇਸ ਪਾਰਟੀ ਦੇ ਲਈ ਕਿ ਇਹਨਾਂ ਲੋਕਾਂ ਨੂੰ ਉਹ ਸੁਵਿਧਾਵਾਂ ਜਿਹੜੀਆਂ ਕਨਸਟੀਟਿਊਸ਼ਨਲੀ ਰਾਈਟ, ਸਾਡਾ ਫੰਡਾਮੈਂਟਲ ਰਾਈਟਸ ਨੇ, ਜ਼ਿੰਦਗੀ ਜਿਊਣ ਦਾ ਅਧਿਕਾਰ ਹੈ, ਜ਼ਿੰਦਗੀ ਜਿਊਣ ਦੇ ਵਿੱਚ ਹਰ ਸੁਵਿਧਾਵਾਂ ਮਿਲਣ ਦਾ ਅਧਿਕਾਰ ਹੈ, ਉਹ ਅਧਿਕਾਰ ਵੀ ਨਹੀਂ ਮਿਲ ਪਾ ਰਿਹਾ। ਸੋ ਮੇਰੇ ਨਾਲ ਸਾਡੀਆਂ ਬੀਬੀਆਂ ਨੇ, ਮਾਤਾਵਾਂ ਭੈਣਾਂ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਕੋਲ ਆਣ ਔਰ ਇਹਨਾਂ ਦੀ ਦੁੱਖ ਤਕਲੀਫ ਸੁਣਨ ਕਿ ਪਿੰਡ ਦੀ ਵਿੱਚ ਬੱਸ ਨੂੰ ਲੈ ਕੇ ਕਿੰਨਾ ਕੁ ਚਿਰ ਹੋ ਗਿਆ ਬੱਸਾਂ ਜਿਹੜੀਆਂ ਆ ਨਹੀਂ ਰਹੀਆਂ ਅੱਗੇ ਆ?
ਵੀਰ ਜੀ, ਸ਼ੁਰੂ ਤੋਂ ਹੀ ਬੱਸ ਨਹੀਂ ਉਰੇ ਲੱਗੀ ਹੈ।
ਕੀ ਨਾਂ ਤੁਹਾਡਾ?
ਸਾਡਾ ਪਰਮਜੀਤ ਕੌਰ।
ਪਰਮਜੀਤ ਕੌਰ।
ਹਾਂਜੀ।
ਅੱਛਾ, ਤੇ ਕਿੰਨਾ ਕੁ ਔਖਾ ਹੈ ਇਸ ਲਾਈਫ?
ਵੀਰੇ, ਬਹੁਤ ਜ਼ਿਆਦਾ ਔਖਾ ਹੈਗਾ, ਦੁੱਖ ਤਕਲੀਫ ਹੁੰਦਾ ਸੀ, ਬਹਿ ਬਹਿ ਕੇ ਨਾਲ ਬੋਤਲਾਂ ਪਾਣੀ ਦੀਆਂ ਲਿਜਾ ਲਿਜਾ ਕੇ ਪਾਸ ਟਾਈਮ ਪਾਸ ਕਰਦੇ ਦਵਾਈ ਦਾ।
ਹੋਰ।
ਜੇ ਕਿਸੇ ਦੇ ਮਗਰ ਬਹਿਨੇ ਆ ਤਾਂ ਸਾਡੀ ਲੁੱਟ ਖਸੁੱਟ ਹੁੰਦੀ ਹੈ। ਠੀਕ ਆ, ਕਈ ਵਾਰ ਇੱਕ ਦੋ ਵਾਰ ਵੀਰੇ ਮੈਨੂੰ ਵੀ ਘੇਰਿਆ। ਹਾਂ, ਇੱਕ ਇੱਕ ਵਾਰੀ ਮੇਰੇ ਕੰਨਾਂ ਦੇ ਵਿੱਚ ਬਾਲੀਆਂ, ਮੈਂ ਕਿਹੜੇ ਹਾਲੀ ਕਹਿ ਕੇ ਘੁਮਾਰਾਂ ਦੇ ਘਰਾਂ ਦਾ ਨਾਂ ਲੈ ਕੇ ਨਾ, ਫਿਰ ਮੈਂ ਕਿਹਾ ਵੀ ਮੇਰਾ ਘਰ ਉਹ ਆ ਗਿਆ, ਵੀ ਵੀਰੇ ਮੈਂ ਚੜ੍ਹਦੀ ਨਹੀਂ, ਮੈਨੂੰ ਧੱਕੇ ਨਾਲ ਧੱਕਾਸ਼ਾਹੀ ਵੀ ਹੋਈ ਮੇਰੇ ਨਾਲ, ਵੀ ਜਲਦੀ ਜਲਦੀ ਸਾਡੀ ਗੱਡੀ 'ਚ ਬੈਠ, ਤੁਹਾਨੂੰ ਘਰੇ ਉਤਾਰਾਂਗੇ। ਵੀਰੇ, ਸਾਡੀ ਆਹੀ ਮੰਗ ਆ ਵੀ ਇੱਕ ਸਾਡੇ ਬੱਸ ਲੱਗਣੀ ਚਾਹੀਦੀ ਹੈ। ਜਿੰਨੇ ਬੱਚੇ ਸਾਡੇ ਪੜ੍ਹ ਪੜ੍ਹ ਕੇ ਆ ਧੱਕੇ ਸੜਕਾਂ ਤੇ ਖੜ੍ਹੇ ਨੇ, ਇੱਕ ਇਹਨਾਂ ਲਈ ਨੌਕਰੀ ਜ਼ਰੂਰ ਚਾਹੀਦੀ ਹੈ।
ਕਦੇ ਕੋਈ ਤੁਸੀਂ ਕਿਹਾ ਨਹੀਂ, ਸਰਕਾਰ ਤੱਕ ਆਪਣੀ ਗੱਲ ਨਹੀਂ
ਵੀਰੇ, ਸਾਡੀ ਸਰਕਾਰ ਕੋਈ ਨਹੀਂ ਸੁਣਦੀ। ਸਾਡੇ ਜਿੰਨਾ ਜਦੋਂ ਵੋਟਾਂ ਦੀ ਗੌਰ ਹੁੰਦੀ ਆ ਵੀ ਹੁਣ ਪੈਣਗੀਆਂ, ਉਦੋਂ ਸਾਡਾ ਪਿੰਡ ਸਾਰਾ ਦੀ ਜਾਂਦਾ। ਜਦੋਂ ਅਸੀਂ ਚਿੱਕੜ ਦੇ ਵਿੱਚ ਲਿਬੜ ਕੇ ਜਾਂਦੇ ਆ, ਬੱਚੇ ਸਾਡੇ ਲੱਥ ਹੋ ਗਏ ਬਿਲਕੁਲ, ਕੋਈ ਵੀ ਉਹਨਾਂ ਨੂੰ ਕੁਝ ਨਹੀਂ ਆ ਰਿਹਾ ਪੜ੍ਹ ਕੇ, ਕਿਧਰੇ ਕੋਈ ਵੀ ਸਹੂਲਤ ਨਹੀਂ ਬਣੀ ਉਹਨਾਂ ਦੀ ਲੱਗਣ ਲੁੱਗਣ ਦੀ। ਪੜ੍ਹਾਈਆਂ ਕਰ ਕਰਕੇ ਬੱਚੇ ਸਾਡੇ ਅੱਜ ਮਿਸਤਰੀਆਂ ਨਾਲ ਇੱਟਾਂ ਚੱਕ ਰਹੇ ਨੇਗੇ। ਸਾਨੂੰ ਵੋਟਾਂ ਪਾਈਆਂ ਦਾ ਕੋਈ ਫਾਇਦਾ ਨਹੀਂ ਹੋਇਆ। ਜਿੰਨੇ ਵੀ ਸਾਡੇ ਬੱਚੇ ਨੇ ਮਿਸਤਰੀਆਂ ਨਾਲ ਕੰਮ ਰਾਜਗੀਰੀ ਦਾ ਕਰ ਰਹੇ ਨੇ, ਉਹਨਾਂ ਦੀ ਬੀਏ ਕਰੀ ਬਿਲਕੁਲ ਬੇਕਾਰ ਜਾ ਰਹੀ ਹੈ।
ਸੋ ਬਹੁਤ ਵੱਡੀਆਂ ਸਮੱਸਿਆਵਾਂ ਨਾਲ ਸਾਡਾ ਹਲਕਾ ਸ਼ੁਤਰਾਣਾ ਘਿਰਿਆ ਹੋਇਆ। ਸਾਡੇ ਹਲਕੇ ਸ਼ੁਤਰਾਣੇ ਦੇ ਗਰੀਬ ਪਰਿਵਾਰਾਂ ਦੇ ਲੋਕ ਘਿਰੇ ਹੋਏ ਨੇ। ਤੁਹਾਡੇ ਸਾਹਮਣੇ ਹੀ ਹੈ ਕਿ ਜੇ ਅਸੀਂ ਕੱਚੇ ਰਾਹਾਂ ਤੇ ਤੁਰ ਕੇ ਜਾਂਦੇ ਹਾਂ ਤਾਂ ਅਸੀਂ ਲੁੱਟ ਖਸੁੱਟ ਦਾ ਸ਼ਿਕਾਰ ਵੀ ਹੁੰਦੇ ਹਾਂ। ਸੋ ਬੀਬੀ ਪਰਮਜੀਤ ਕੌਰ ਨੇ ਦੱਸਿਆ। ਸੋ ਮੈਂ ਪੰਜਾਬ ਸਰਕਾਰ ਨੂੰ, ਖਾਸ ਕਰਕੇ ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕਰੂੰਗਾ ਕਿ ਤੁਸੀਂ ਬਹੁਤ ਵੱਡੇ ਵੱਡੇ ਸਬਜ਼ ਬਾਗ ਦਿਖਾ ਕੇ ਸਾਡੇ ਲੋਕਾਂ ਤੋਂ ਵੋਟਾਂ ਲਈਆਂ ਔਰ ਲੋਕਾਂ ਨੇ ਬਦਲਾਅ ਦੇ ਨਾਂ ਤੇ ਤੁਹਾਨੂੰ ਵੋਟ ਵੀ ਪਾਈ ਕਿ ਸ਼ਾਇਦ ਕੋਈ ਨਵੀਂ ਤੀਜੀ ਧਿਰ ਆ ਕੇ ਸਾਡੀਆਂ ਸਮੱਸਿਆਵਾਂ ਦਾ ਹੱਲ ਕਰੇ, ਸਾਨੂੰ ਕੋਈ ਰਾਹਤ ਦੇਵੇ। ਪਰ ਹਲਕਾ ਸ਼ੁਤਰਾਣਾ ਦੇ ਵਿੱਚ ਘੱਟੋ ਘੱਟ ਆਹ ਜਿਹੜੇ ਪਿੰਡ ਨੇ, ਹਨਾ, ਸੜਕਾਂ ਨੇ, ਘੱਟੋ ਘੱਟ ਇਸ ਤੇ ਤਾਂ ਕੰਮ ਕਰ ਲਓ। ਗਰੀਬਾਂ ਲੋਕਾਂ ਕੋਲ ਨਾ ਕੋਈ ਮੋਟਰਸਾਈਕਲ ਹੈ, ਨਾ ਕੋਈ ਗੱਡੀਆਂ ਨੇ, ਇਹਨਾਂ ਨੇ ਤਾਂ ਪੈਦਲ ਹੀ ਜਾਣਾ। ਔਰ ਜਿਹੜੇ ਜਮੀ ਦਿਹਾੜੀ ਕਰਕੇ ਖਾਂਦੇ ਬਚਾਉਂਦੇ ਨੇ ਵਿਚਾਰੇ, ਉਹ ਕਿੱਥੋਂ ਸਕੂਟਰ ਮੋਟਰਸਾਈਕਲ ਲੈਣਗੇ, ਕਿੱਥੋਂ ਗੱਡੀਆਂ ਲੈਣਗੇ ਆਪਣੇ ਆਪ ਨੂੰ ਸੁਵਿਧਾਵਾਂ ਲੈਣ ਵਾਸਤੇ, ਸ਼ਹਿਰਾਂ ਵੱਲ ਜਾਣ ਵਾਸਤੇ? ਸੋ ਸੜਕਾਂ ਦਾ ਨਿਰਮਾਣ ਹੋਣਾ ਚਾਹੀਦਾ ਹੈ। ਔਰ ਖਾਸ ਕਰਕੇ ਇਹ ਪਿੰਡ ਜਿਹੜਾ ਬੇਲੂਮਾਜਰਾ ਮੁੰਡਾ ਖੇੜਾ ਪਿੰਡ ਹੈ, ਇਹਦੇ 'ਚ ਬੱਸ ਦਾ ਬੰਦੋਬਸਤ ਜ਼ਰੂਰ ਹੋਣਾ ਚਾਹੀਦਾ। ਕਿਉਂ ਨਹੀਂ ਲੱਗ ਸਕਦੀ ਸਰਕਾਰੀ ਬੱਸ? ਕੋਈ ਇੱਕ ਅੱਧਾ ਰੂਟ ਹੀ ਲੱਗ ਜੇ ਵੀ ਅੱਜ ਸਵੇਰੇ ਆ ਰਹੀ ਹੈ ਜਾਂ ਦੁਪਹਿਰੇ ਆ ਰਹੀ ਹੈ ਜਾਂ ਸ਼ਾਮ ਨੂੰ ਆ ਰਹੀ ਹੈ, ਤਾਂ ਕਿ ਇਹਨਾਂ ਲੋਕਾਂ ਨੂੰ ਕੋਈ ਸੁਵਿਧਾ ਮਿਲ ਸਕੇ। ਅਸੀਂ ਨਹੀਂ ਕਹਿੰਦੇ ਵੀ 10-10 ਬੱਸਾਂ ਲਾ ਦਿਓ, ਕੋਈ ਇੱਕ ਬੱਸ ਤਾਂ ਲੱਗ ਸਕਦੀ ਹੈ ਜਿਹੜੀ ਇਹ ਬੇਲੂਮਾਜਰਾ ਮੁੰਡਾ ਖੇੜਾ ਹੋ ਕੇ ਤੇ ਚੁਪਕੀ ਲੰਘ ਕੇ ਕਕਰਾਲੇ ਨੂੰ ਹੋ ਕੇ ਲੰਘ ਜੇ, ਅੱਗੇ ਪਟਿਆਲੇ ਤੱਕ ਲੰਘ ਜੇ ਜਾਂ ਸਮਾਣੇ ਤੱਕ ਵਗ ਜੇ, ਸਮਾਣੇ ਤੋਂ ਅੱਗੇ ਕੋਈ ਸਾਧਨ ਲੈ ਲੇ ਬੰਦਾ, ਅੱਗੇ ਬੱਸ ਲੈ ਲੇ। ਸੋ ਸਮੱਸਿਆਵਾਂ ਨਾਲ ਘਿਰੇ ਲੋਕਾਂ ਦੀ ਸਰਕਾਰ ਨੂੰ ਸੁਣਵਾਈ ਕਰਨੀ ਚਾਹੀਦੀ ਹੈ। ਅਸੀਂ ਇਸੇ ਤਰ੍ਹਾਂ ਲੋਕਾਂ 'ਚ ਜਾ ਕੇ ਆਪਣੇ ਲੋਕਾਂ ਦੀਆਂ ਦੁੱਖ ਤਕਲੀਫਾਂ ਸਰਕਾਰ ਤੱਕ ਪਹੁੰਚਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।